ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਕਰਮਜੀਤ ਅਨਮੋਲ ਨੇ ਵੀ ਆਪਣੀ ਜ਼ਮੀਨ ਦਾ, ਆਪਣੀ ਜਾਇਦਾਦ ਦਾ ਵੇਰਵਾ ਲਿਖਿਆ। ਆਜੋ ਤੁਹਾਨੂੰ ਵੀ ਦੱਸਦੇ ਹਾਂ। ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੇ ਲਿਖਿਆ, ਜਿਹੜੀ ਉਹਨਾਂ ਦੀ ਚੱਲ ਜਾਇਦਾਦ ਹੈ ਜੀ, ਉਹ ਹੈਗੀ ਆ 1,33,000 ਰੁਪਏ ਔਰ ਜਿਹੜੀ ਅਚਲ ਜਾਇਦਾਦ ਆ ਉਹਨਾਂ ਨੇ ਲਿਖੀ ਹੈ ਜੀ, ਉਹ ਹੈਗੀ ਆ 13 ਕਰੋੜ 56 ਲੱਖ ਰੁਪਏ। ਜਿਹੜੀ ਬੈਂਕ ਦੇ ਵਿੱਚ ਜਮ੍ਹਾਂ ਰਾਸ਼ੀ ਦਿਖਾਈ ਗਈ ਹੈ, ਉਹ ਹੈਗੀ ਆ 47 ਲੱਖ 97 ਹਜ਼ਾਰ ਰੁਪਏ। ਜਿਹੜੇ ਨਿਵੇਸ਼ ਕੀਤੇ ਹੋਏ ਨੇ ਪੈਸੇ ਉਹਨਾਂ ਨੇ, ਉਹ ਹੈਗੇ ਨੇ 26 ਲੱਖ 28 ਹਜ਼ਾਰ ਰੁਪਏ। ਜਿਹੜੇ ਟੋਟਲ ਗਹਿਣੇ ਲਿਖੇ ਨੇ ਉਹਨਾਂ ਨੇ, ਉਹ ਹੈਗੇ ਨੇ 28 ਲੱਖ ਰੁਪਏ ਦੇ। ਜਿਹੜੀਆਂ ਗੱਡੀਆਂ ਲਿਖੀਆਂ ਨੇ, ਦੋ ਗੱਡੀਆਂ ਲਿਖੀਆਂ ਨੇ ਕਰਮਜੀਤ ਅਨਮੋਲ ਨੇ, ਇੱਕ ਹੈਗੀ ਹੈ ਜੀ ਟੋਇਟਾ ਫੋਰਚੂਨਰ ਔਰ ਦੂਜੀ ਗੱਡੀ ਹੈਗੀ ਆ ਮਹਿੰਦਰਾ ਥਾਰ। ਇਹਨਾਂ ਦੋਨਾਂ ਗੱਡੀਆਂ ਦੀ ਕੀਮਤ ਹੈਗੀ ਆ 25 ਲੱਖ 70 ਹਜ਼ਾਰ ਰੁਪਏ। ਜਿਹੜੀ ਹੁਣ ਤੱਕ ਦੀ ਕੁੱਲ ਜਾਇਦਾਦ ਕਰਮਜੀਤ ਅਨਮੋਲ ਨੇ ਲਿਖੀ ਹੈ, ਉਹ ਹੈਗੀ ਆ 14 ਕਰੋੜ 90 ਲੱਖ ਰੁਪਏ। ਬਾਕੀ ਲੋਕਾਂ ਦਾ ਸੰਬੋਧਨ ਜੇ ਮਿਲ ਰਿਹਾ ਵਧੀਆ ਆਮ ਆਦਮੀ ਪਾਰਟੀ ਨੂੰ, ਤਾਂ ਵੈਸੇ ਲੋਕ ਆਮ ਆਦਮੀ ਪਾਰਟੀ ਦਾ ਸੰਬੋਧਨ ਨਹੀਂ ਕਰ ਰਹੇ। ਜੇ ਸੰਬੋਧਨ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਤਾਂ ਰਿਜ਼ਲਟ 4 ਜੂਨ ਨੂੰ ਪਤਾ ਲੱਗ ਹੀ ਜਾਣਾ, ਨਹੀਂ ਫਿਰ ਦੁਬਾਰਾ ਤੋਂ ਫਿਰ ਕਰਮਜੀਤ ਅਨਮੋਲ ਜੀ ਫਿਲਮਾਂ ਤਾਂ ਫਿਰ ਉਹ ਕਰਨਗੇ ਹੀ ਕਰਨਗੇ। ਜੋ ਉਹਨਾਂ ਦਾ ਪੈਸ਼ਨ ਹੈ, ਜੋ ਉਹਨਾਂ ਦਾ ਪ੍ਰੋਫੈਸ਼ਨ ਹੈ, ਕੰਮ ਹੈ, ਉਹ ਤਾਂ ਫਿਰ ਉਹ ਕਰਨਗੇ ਹੀ ਕਰਨਗੇ। ਅਗਰ ਜਿੱਤਦੇ ਨੇ ਲੋਕ ਸਭਾ ਸੀਟ ਤੋਂ, ਐਮਪੀ ਅਗਰ ਬਣਦੇ ਨੇ ਫਰੀਦਕੋਟ ਤੋਂ, ਤਾਂ ਲੋਕਾਂ ਦਾ ਕੰਮ ਕਰਨ ਦੇ ਵਿੱਚ ਅਸਫਲ ਹੁੰਦੇ ਨੇ ਜਾਂ ਸਫਲ ਹੁੰਦੇ ਨੇ, ਉਹ ਫਿਰ ਟਾਈਮ ਹੀ ਦੱਸੂਗਾ ਜਿੱਤਣ ਤੋਂ ਬਾਅਦ।